ਪਿਛਲੇ ਦਿਨਾਂ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਰੁਪਿੰਦਰ ਕੌਰ ਨਾਂ ਦੀ ਕੁੜੀ ਜੋ ਦੋ ਹਜ਼ਾਰ ਉੱਨੀ ਵਿੱਚ ਕੈਨੇਡਾ ਜਾਂਦੀ ਹੈ ਤੇ ਦੋ ਹਜ਼ਾਰ ਤੇਈ ਵਿੱਚ ਵਾਪਸ ਆ ਕੇ ਗੁਰਵਿੰਦਰ ਸਿੰਘ ਨਾਲ ਵਿਆਹ ਕਰਾਉਂਦੀ ਹੈ, ਜੋ ਇੱਕ ਬੈਂਕ ਵਿੱਚ ਨੌਕਰੀ ਕਰਦਾ ਸੀ ਤੇ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੁੱਖਣ ਵਾਲੇ ਦਾ ਰਹਿਣ ਵਾਲਾ ਸੀ। ਤੇ ਦੋ ਸਾਲ ਬਾਅਦ ਮਤਲਬ ਜਨਵਰੀ ਦੋ ਹਜ਼ਾਰ ਪੱਚੀ ਨੂੰ ਰੁਪਿੰਦਰ ਕੌਰ ਕੈਨੇਡਾ ਤੋਂ ਡਿਪੋਰਟ ਕਰ ਦਿੱਤੀ ਜਾਂਦੀ ਹੈ ਤੇ ਉਹ ਵਾਪਸ ਸੁੱਖਣ ਵਾਲੇ ਗੁਰਵਿੰਦਰ ਸਿੰਘ ਤੇ ਉਸ ਦੇ ਮਾਪਿਓ ਨਾਲ ਆ ਕੇ ਰਹਿਣ ਲੱਗ ਜਾਂਦੀ ਹੈ। ਗੁਰਵਿੰਦਰ ਸਿੰਘ ਦੀ ਭੈਣ ਮਨਵੀਰ ਕੌਰ ਜੋ ਕੈਨੇਡਾ ਦੀ ਪੀਆਰ ਸੀ, ਉਹ ਦੋ ਹਜ਼ਾਰ ਪੱਚੀ ਮਾਰਚ ਵਿੱਚ ਆਪਣੇ ਮਾਪਿਓ ਨੂੰ ਕੈਨੇਡਾ ਵਿੱਚ ਸੱਦ ਲੈਂਦੀ ਹੈ, ਜਿਸ ਤੋਂ ਬਾਅਦ ਗੁਰਵਿੰਦਰ ਸਿੰਘ ਤੇ ਰੁਪਿੰਦਰ ਕੌਰ ਘਰ ਵਿੱਚ ਦੋਨੋਂ ਰਹਿ ਜਾਂਦੇ ਨੇ। ਹੁਣ ਜ਼ਰੂਰੀ ਗੱਲ ਇਹ ਹੈ ਕਿ ਜਦ ਰੁਪਿੰਦਰ ਕੌਰ ਕੈਨੇਡਾ ਵਿੱਚ ਸੀ ਤਾਂ ਉਸ ਦਾ ਅਫੇਅਰ ਹਰਕੰਵਲ ਪ੍ਰੀਤ ਸਿੰਘ ਨਾਲ ਚੱਲ ਰਿਹਾ ਸੀ, ਜੋ ਕਿ ਬਠਿੰਡਾ ਜ਼ਿਲ੍ਹਾ ਦੇ ਪਿੰਡ ਬੱਲੂਆਣੇ ਦਾ ਰਹਿਣ ਵਾਲਾ ਹੈ। ਜਨਵਰੀ ਦੋ ਹਜ਼ਾਰ ਪੱਚੀ ਜਦ ਰੁਪਿੰਦਰ ਕੌਰ ਨੂੰ ਕੈਨੇਡਾ ਤੋਂ ਡਿਪੋਰਟ ਕੀਤਾ ਜਾਂਦਾ ਹੈ ਤਾਂ ਹਰਕੰਵਲਪ੍ਰੀਤ ਸਿੰਘ ਨੂੰ ਵੀ ਕੈਨੇਡਾ ਤੋਂ ਡਿਪੋਰਟ ਕੀਤਾ ਜਾਂਦਾ ਹੈ, ਜਦੋਂ ਇਹ ਪਲਾਨ ਬਣਾਉਂਦੇ ਆ ਗੁਰਵਿੰਦਰ ਸਿੰਘ ਨੂੰ ਮਾਰ ਕੇ ਉਸ ਦੀ ਜ਼ਮੀਨ ਹਥਿਆਉਣ ਦਾ। ਗੁਰਵਿੰਦਰ ਸਿੰਘ ਦੀ ਸਿਸਟਰ ਵੱਲੋਂ ਪੁਲਿਸ ਨੂੰ ਦੱਸਿਆ ਗਿਆ ਕਿ ਗੁਰਵਿੰਦਰ ਸਿੰਘ ਨੂੰ ਰੁਪਿੰਦਰ ਕੌਰ ਤੇ ਪਹਿਲਾਂ ਹੀ ਸ਼ੱਕ ਸੀ ਤੇ ਉਸ ਨੂੰ ਪ੍ਰੂਫ ਵੀ ਮਿਲ ਚੁੱਕਿਆ ਸੀ। ਉਸ ਨੂੰ ਇਹ ਪੱਕਾ ਹੋ ਗਿਆ ਸੀ ਕਿ ਉਹਨਾਂ ਦੋਨਾਂ ਦਾ ਅਫੇਅਰ ਚੱਲ ਰਿਹਾ ਤੇ ਉਹ ਆਪਦੀ ਭੈਣ ਨੂੰ ਵੀ ਦੱਸਦਾ ਹੈ ਕਿ ਉਹ ਦੋਨੋਂ ਉਸ ਨੂੰ ਬਹੁਤ ਜ਼ਿਆਦਾ ਟੌਰਚਰ ਕਰ ਰਹੇ ਆ। ਜਿਸ ਤੋਂ ਬਾਅਦ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਰਾਤ ਸਾਢੇ ਗਿਆਰਾਂ ਵਜੇ ਗੁਰਵਿੰਦਰ ਸਿੰਘ ਦੀ ਲਾਸ਼ ਉਸ ਦੇ ਆਪਣੇ ਘਰ ਦੀ ਛੱਤ ਤੋਂ ਮਿਲਦੀ ਹੈ। ਤੇ ਗੁਰਵਿੰਦਰ ਸਿੰਘ ਦੇ ਕਜ਼ਨ ਜਤਿੰਦਰ ਸਿੰਘ ਨੇ ਦੱਸਿਆ ਕਿ ਰਾਤ ਗਿਆਰਾਂ ਵਜੇ ਉਹ ਰੋਟੀ ਖਾ ਕੇ ਸੈਰ ਕਰ ਰਿਹਾ ਸੀ ਤਾਂ ਸਭ ਕੁਝ ਠੀਕ ਲੱਗ ਰਿਹਾ ਸੀ, ਤਾਂ ਥੋੜ੍ਹੇ ਸਮੇਂ ਬਾਅਦ ਉਸਨੇ ਦੇਖਿਆ ਕਿ ਕੋਈ ਅਣਜਾਣ ਵਿਅਕਤੀ ਉਹਨਾਂ ਦੇ ਗੇਟ ਵਿੱਚ ਐਂਟਰ ਹੋ ਰਿਹਾ ਹੈ ਤੇ ਗੇਟ ਖੋਲ੍ਹਣ ਵਾਲੀ ਖੁਦ ਰੁਪਿੰਦਰ ਕੌਰ ਸੀ। ਜਿਸ ਤੋਂ ਬਾਅਦ ਗੁਰਵਿੰਦਰ ਸਿੰਘ ਦੀ ਲਾਸ਼ ਮਿਲਦੀ ਹੈ ਤੇ ਘਰ ਵਿੱਚ ਇੱਕ ਟੁੱਟੀ ਹੋਈ ਅਲਮਾਰੀ ਮਿਲਦੀ ਹੈ, ਜਿਸ ਵਿੱਚੋਂ ਘਰ ਦਾ ਸਾਰਾ ਸੋਨਾ ਗਾਇਬ ਹੋ ਚੁੱਕਿਆ ਸੀ। ਫਰੀਦਕੋਟ ਦੇ ਡੀਐਸਪੀ ਤਰਲੋਚਨ ਸਿੰਘ ਵੱਲੋਂ ਦੱਸਿਆ ਗਿਆ ਕਿ ਰੁਪਿੰਦਰ ਕੌਰ ਨੂੰ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਹੈ। ਸਦਰ ਫਰੀਦਕੋਟ ਪੁਲਿਸ ਸਟੇਸ਼ਨ ਵੱਲੋਂ ਇਹਨਾਂ ਤੇ ਸੈਕਸ਼ਨ ਇੱਕ ਸੌ ਤਿੰਨ ਤੇ ਸੈਕਸ਼ਨ ਇਕਾਹਠ ਦੋ ਬੀਐਨਐਸ ਦੇ ਚਾਰਜਸ ਲਗਾਏ ਗਏ ਨੇ। ਹੁਣ ਰੁਪਿੰਦਰ ਕੌਰ ਕਹਿ ਰਹੀ ਹੈ ਕਿ ਉਹ ਕੈਨੇਡਾ ਵਿੱਚ ਵੈਲ ਸੈਟਲ ਸੀ, ਪਰ ਉਸਦੇ ਘਰਦਿਆਂ ਨੇ ਇੱਕ ਬੈਂਕ ਵਿੱਚ ਨੌਕਰੀ ਕਰਨ ਵਾਲੇ ਨਾਲ ਉਸਦਾ ਵਿਆਹ ਧੱਕੇ ਨਾਲ ਕਰ ਦਿੱਤਾ, ਪਰ ਇਹਦੇ ਨਾਲ ਉਸ ਨੂੰ ਕਿਸੇ ਦੇ ਇਕੱਲੇ ਇਕੱਲੇ ਪੁੱਤਰ ਨੂੰ ਮਾਰਨ ਦਾ ਕੋਈ ਹੱਕ ਨਹੀਂ ਮਿਲਦਾ। ਗੁਰਵਿੰਦਰ ਸਿੰਘ ਦੀ ਭੈਣ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਪੁਲਿਸ ਨੂੰ ਇੱਕ ਐਗਜ਼ਾਮਪਲ ਸੈੱਟ ਕਰਨ ਦੀ ਜ਼ਰੂਰਤ ਹੈ ਤਾਂ ਕਿ ਜੋ ਮਾਸੂਮ ਤੇ ਮਿਹਨਤਕਸ਼ ਮੁੰਡੇ ਨੇ ਉਹ ਇਹੋ ਜਿਹੀਆਂ ਕੁੜੀਆਂ ਦੇ ਹੱਥੋਂ ਨਾ ਮਰਨ।